POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਡਿਪੋਰਟ ਹੋਣਗੇ ਚਾਰ ਸੌ ਸਤਾਸੀ ਭਾਰਤੀ। ਇਹ ਖਬਰ ਆਉਣ ਦੇ ਨਾਲ ਪੂਰੇ ਭਾਰਤ ਦੇ ਲੋਕਾਂ ਦੇ ਚਿਹਰੇ ਇੱਕ ਵਾਰ ਫਿਰ ਮਾਯੂਸ, ਔਰ ਅਮਰੀਕਾ ਨੇ ਡਿਪੋਰਟ ਕਰਨ ਵਾਲੇ ਭਾਰਤੀਆਂ ਦੀ ਲਿਸਟ ਜਿਹੜੀ ਹੈ ਉਹ ਪੂਰੀ ਕਰ ਲਈ ਹੈ। ਅਮਰੀਕਾ ਨੇ ਹੁਣ ਚਾਰ ਸੌ ਸਤਾਸੀ ਹੋਰ ਭਾਰਤੀਆਂ ਨੂੰ ਡਿਪੋਰਟ ਕਰਨ ਦੀ ਜਿਹੜੀ ਤਿਆਰੀ ਹੈ ਉਹ ਪੂਰੀ ਕਰ ਲਿੱਤੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਵੀ ਬਹੁਤ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਭਾਰਤ ਦੇ ਲੋਕਾਂ ਦੇ ਨਾਲ ਅਮਰੀਕਾ ਦੇ ਡੋਨਲਡ ਟਰੰਪ ਵੱਲੋਂ ਆਪਣੇ ਹੁਕਮ ਦੇ ਅਨੁਸਾਰ ਮਤਲਬ ਉਹਨਾਂ ਦੇ ਨਾਲ ਅਣਮਨੁੱਖੀ ਤਸ਼ੱਦਦ ਕੀਤੇ ਗਏ, ਹੱਥਾਂ ਵਿੱਚ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ ਪਾ ਕੇ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਲਿਆਂਦਾ ਗਿਆ, ਉਸ ਦੀ ਅੱਜ ਚਾਰੇ ਪਾਸੇ ਜਿਹੜੀ ਹੈ ਨਿੰਦਾ ਹੋ ਰਹੀ ਹੈ। ਤੁਸੀਂ ਵਿਧਾਨ ਸਭਾ 'ਚ ਦੇਖ ਲਓ, ਲੋਕ ਸਭਾ 'ਚ ਦੇਖ ਲਓ, ਔਰ ਕਿਸ ਤਰ੍ਹਾਂ ਭਾਰਤ ਸਰਕਾਰ ਦੀਆਂ ਕਿਰਕਰੀਆਂ ਜਿਹੜੀਆਂ ਉਹ ਹੋ ਰਹੀਆਂ ਨੇ। ਭਾਰਤ ਸਰਕਾਰ ਕਿਸੇ ਨੂੰ ਮੂੰਹ ਦਿਖਾਉਣ ਦੇ, ਦੇ ਵੀ ਲਾਇਕ ਨਹੀਂ ਬਚੀ, ਕਿਉਂਕਿ ਦੇਖੋ ਇੱਕ ਕੋਲੰਬੀਆ ਵਰਗਾ ਮੁਲਕ ਜਿਹੜਾ ਛੋਟਾ ਮੁਲਕ ਹੈ, ਉਸ ਨੇ ਹਿਮਾਕਤ ਦਿਖਾਈ ਕਿ ਮੈਂ ਆਪਣੇ ਮੈਂ ਆਪਣੇ ਦੇਸ਼ ਦੇ ਵਾਸੀਆਂ ਲਈ ਬਕਾਇਦਾ ਤੌਰ ਤੇ ਪਲਾਨ ਭੇਜਾਂਗਾ ਔਰ ਤੁਸ ਉਸ ਜਹਾਜ਼ ਰਾਹੀਂ ਹੀ ਮੇਰੇ ਲੋਕ ਆਉਣਗੇ ਔਰ ਉਹਨਾਂ ਨੂੰ ਮੇਰੀ ਧਰਤੀ ਤੇ ਲਿਆਂਦਾ ਜਾਵੇਗਾ ਤੇ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਤਕਰਾ ਨਹੀਂ ਹੋਵੇਗਾ। ਔਰ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਜਿਹੜੇ ਕਿ ਬਾਰ-ਬਾਰ ਇਹ ਗੁਣਗਾਨ ਕਰ ਰਹੇ ਨੇ, ਡੋਨਲਡ ਟਰੰਪ ਮੇਰੇ ਮਿੱਤਰ ਹੈ, ਮਿੱਤਰ ਹੈ, ਔਰ ਦੇਖ ਲਓ ਮਿੱਤਰ ਨੇ ਇੱਕ ਮਿੱਤਰ ਨੂੰ ਕਿਸ ਤਰ੍ਹਾਂ ਮਤਲਬ ਜਿਹੜਾ ਹੈ ਉਹ ਇੱਕ ਕਿਸਮ ਦਾ ਬੇਇੱਜ਼ਤ ਕੀਤਾ ਹੈ, ਇੱਕ ਕਿਸਮ ਦਾ ਬੇਇੱਜ਼ਤ ਕਰਨਾ ਹੈ। ਇੱਕ ਪਾਸੇ ਤਾਂ ਆਪਾਂ ਦੋਸਤ ਕਹਿ ਰਹੇ ਹਾਂ ਔਰ ਉਸ ਦੋਸਤ ਨੂੰ ਜਿਸ ਨੂੰ ਆਪਾਂ ਸਿਰਫ ਇਸ ਕਰਕੇ ਦੋਸਤ ਕਹਿ ਰਹੇ ਹਾਂ ਕਿ ਅਮਰੀਕਾ ਦਾ ਉਹ ਰਾਸ਼ਟਰਪਤੀ ਹੈ, ਔਰ ਉਸ ਅਮਰੀਕਾ ਦੇ ਰਾਸ਼ਟਰਪਤੀ ਨੇ ਭਾਰਤੀਆਂ ਦੇ ਨਾਲ ਕਿਸ ਤਰ੍ਹਾਂ ਦਾ ਬਿਹੇਵ ਕੀਤਾ, ਇਹ ਤੁਸੀਂ ਜਿਹੜਾ ਮਤਲਬ ਦੋ ਸੌ ਪੰਜ ਭਾਰਤੀਆਂ ਨੂੰ ਜਿਹੜਾ ਵਾਪਸ ਇੱਥੇ ਭੇਜਿਆ ਗਿਆ ਹੈ ਅਮਰੀਕਾ ਦੇ ਵੱਲੋਂ, ਉਹਦੇ ਵਿੱਚ ਤੁਸੀਂ ਵੇਖ ਸਕਦੇ ਹੋ। ਔਰ ਜਦੋਂ ਉਹ ਲੋਕ ਆ ਕੇ ਅੱਜ ਸੋਸ਼ਲ ਮੀਡੀਆ ਦੇ ਉੱਪਰ ਬਕਾਇਦਾ ਤੌਰ ਤੇ ਅਮਰੀਕਾ ਦੀ ਪੋਲ ਖੋਲ ਰਹੇ ਨੇ ਕਿ ਸਾਨੂੰ ਵਾਸ਼ਰੂਮ ਦਾ ਪਾਣੀ ਪੀ ਪੀ ਕੇ ਗੁਜ਼ਾਰਾ ਕਰਨਾ ਪਿਆ, ਜੇ ਸਾਨੂੰ ਵਾਸ਼ਰੂਮ ਆਉਂਦਾ ਸੀ, ਹੱਥਾਂ 'ਚ ਹੱਥ ਕੜੀ ਸੀ, ਪੈਰਾਂ 'ਚ ਬੇੜੀਆਂ ਸੀ ਤੇ ਕਈ ਵਾਰ ਵਾਸ਼ਰੂਮ ਕਰਦੇ ਅਸੀਂ ਗਿਰ ਵੀ ਜਾਂਦੇ ਸੀ, ਲੇਕਿਨ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਕਰਦੇ ਸੀ। ਸ਼ਾਇਦ ਉਹ ਭੁੱਲ ਗਏ ਨੇ ਕਿ ਇਸ ਇਨਸਾਨ ਨੂੰ, ਇਸ ਪੂਰੀ ਦੁਨੀਆ ਨੂੰ ਬਣਾਉਣ ਵਾਲਾ ਸਿਰਫ ਇੱਕੋ ਹੀ ਹੈ, ਉਹ ਹੈ ਕੁੱਲ ਪਰਮਾਤਮਾ, ਜਿਸ ਤੇ ਉਹ ਪਰਮਾਤਮਾ ਤੁਹਾਡੇ ਵਿੱਚ ਵੀ ਹੈ, ਸਾਡੇ ਵਿੱਚ ਵੀ ਹੈ, ਉਹ ਹਰ ਜਗ੍ਹਾ ਹੈ। ਠੀਕ ਹੈ, ਤੁਹਾਡੇ ਕੋਲ ਪਾਵਰ ਹੈ, ਲੇਕਿਨ ਸਭ ਤੋਂ ਵੱਡੀ ਤਾਕਤ ਤਾਂ ਉੱਪਰ ਵਾਲਾ ਬੈਠਾ ਹੋਇਆ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਜਿਨ੍ਹਾਂ ਦਿਨਾਂ ਦੇ ਵਿੱਚ ਇਹ ਮਤਲਬ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਹੈ, ਅੱਜ ਪੂਰੇ ਪੰਜਾਬ ਦੀ ਆਪਾਂ ਲਾ ਲਈਏ ਕਿ ਤੀਹ ਭਾਰਤੀ ਸਨ, ਤੇਤੀ ਗੁਜਰਾਤ ਦੇ, ਮਹਾਰਾਸ਼ਟਰ ਦੇ, ਯੂਪੀ ਦੇ, ਹੋਰ ਅਲੱਗ-ਅਲੱਗ ਕੰਟਰੀਆਂ ਦੇ ਵੀ ਨੇ। ਇਹ ਵੀ ਪਤਾ ਲੱਗਾ ਹੈ ਕਿ ਉਹਨਾਂ ਨੂੰ ਵੀ ਡਿਪੋਰਟ ਜਿਹੜਾ ਕੀਤਾ ਜਾ ਰਿਹਾ ਹੈ। ਹੁਣ ਜੇ ਆਪਾਂ ਡੋਨਲਡ ਟਰੰਪ ਦੀ ਗੱਲ ਕਰੀਏ ਤਾਂ ਵਿਦੇਸ਼ ਸਕੱਤਰ ਵਿਕਰਮ ਮਿਰਸੀ ਨੇ ਇਸ ਮੁੱਦੇ ਤੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਵਿਦੇਸ਼ ਮੰਤਰੀ ਨੇ ਅਮਰੀਕੀ ਅਧਿਕਾਰੀਆਂ ਵੱਲੋਂ ਸਾਂਝਾ ਕੀਤਾ ਗਿਆ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਨਾਲ ਸੰਬੰਧਿਤ ਪ੍ਰਕਿਰਿਆ ਨੂੰ ਸਪਸ਼ਟ ਕੀਤਾ ਗਿਆ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਚਾਰ ਸੌ ਸਤਾਸੀ ਭਾਰਤੀ ਇੱਥੇ ਆਉਣਗੇ, ਕੀ ਉਹਨਾਂ ਦੇ ਨਾਲ ਵੀ ਇਸੇ ਤਰ੍ਹਾਂ ਦਾ ਹੀ ਬਿਹੇਵ ਕੀਤਾ ਜਾਵੇਗਾ? ਉਹਨਾਂ ਨੂੰ ਵੀ ਹੱਥਾਂ 'ਚ ਹੱਥ ਕੜੀਆਂ, ਪੈਰਾਂ 'ਚ ਬੇੜੀਆਂ ਵਾਲਾ ਜੋ ਜੋ ਪਹਿਲਾਂ ਤਰੀਕਾ ਅਪਣਾਇਆ ਗਿਆ, ਉਹਨਾਂ ਨੂੰ ਵੀ ਗੁਲਾਮ ਬਣਾ ਕੇ ਹੀ ਭਾਰਤ ਲਿਆਂਦਾ ਜਾਏਗਾ? ਔਰ ਕੱਲ ਪਰਸੋਂ ਸੋਸ਼ਲ ਮੀਡੀਆ ਤੇ ਇੱਕ ਨੌਜਵਾਨ ਦਾ ਇੰਟਰਵਿਊ ਚੱਲ ਰਿਹਾ ਸੀ, ਜਿਸ ਨੂੰ ਡਿਪੋਰਟ ਕੀਤਾ ਹੋਇਆ ਹੈ। ਉਸ ਨੇ ਦੱਸਿਆ ਕਿ ਇੱਕ ਜਹਾਜ਼ ਨਹੀਂ, ਜਹਾਜ਼ ਭਰ ਭਰ ਕੇ ਆਉਣਗੇ, ਇੰਨੇ ਜ਼ਿਆਦਾ ਪੰਜਾਬੀ ਨੇ, ਇੰਨੇ ਜ਼ਿਆਦਾ ਭਾਰਤੀ ਨੇ, ਕਿਉਂਕਿ ਡੌਂਕੀ ਰਾਹੀਂ ਗਏ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਜਿਹੜੇ ਕਿ ਇਸ ਡਿਪੋਰਟ ਦਾ ਹਿੱਸਾ ਬਣੇ ਨੇ, ਉਹਨਾਂ ਨੇ ਦੱਸਿਆ ਕਿ ਅਸੀਂ ਚੌਦਾਂ, ਪੰਦਰਾਂ, ਕੋਈ ਸਤਾਈ ਨੂੰ, ਕੋਈ ਕੋਈ ਬਾਰਾਂ ਨੂੰ, ਕੋਈ ਦਸ ਨੂੰ, ਅਜੇ ਜਨਵਰੀ ਦੇ ਵਿੱਚ ਪਹੁੰਚੇ ਹੀ ਤੇ ਚੜ੍ਹਦੀ ਫਰਵਰੀ ਦੇ ਵਿੱਚ ਸਾਡੇ ਦੇ ਉੱਪਰ ਇਹ ਐਕਸ਼ਨ ਆ ਗਿਆ। ਲੇਕਿਨ ਵੱਡੀ ਗੱਲ ਇੱਥੇ ਹੈ ਕਿ ਐਕਸ਼ਨ ਹੋਇਆ ਕਿਵੇਂ? ਡੋਨਲਡ ਟਰੰਪ ਨੇ ਜਦੋਂ ਸਹੁੰ ਚੁੱਕੀ ਸੀ, ਉਸੇ ਦਿਨ ਹੀ ਬਹੁਤ ਵੱਡੇ ਵੱਡੇ ਉਹਨਾਂ ਨੇ ਮਤਲਬ ਜਿਹੜੀ ਅਪਡੇਟਿੰਗ ਦਿੱਤੀ ਸੀਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਯੂ ਐਸ ਏ ਜਿਹੜਾ ਹੈ ਉਹਨਾਂ ਲੋਕਾਂ ਤੇ ਨੱਥ ਪਾਏਗਾ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ। ਔਰ ਮੈਕਸੀਕੋ ਦੀ ਦੀਵਾਰ ਪਾਰ ਕਰਕੇ ਔਰ ਘੰਟਿਆਂ ਬੱਧੀ, ਦਿਨਾਂ ਬੱਧੀ, ਕਈ ਮਹੀਨਿਆਂ ਬੱਧੀ ਉਹ ਜੰਗਲਾਂ ਦੇ ਵਿੱਚ ਭਟਕਦੇ ਹੋਏ ਭਟਕਦੇ ਹੋਏ ਦੁੱਖਾਂ ਦਲਿੱਦਰਾਂ ਦੇ ਵਿੱਚ ਕਦਮ ਪੁੱਟਦੇ ਹੋਏ ਉਹ ਕਿਸੇ ਨਾ ਕਿਤੇ ਦਾ ਮੈਕਸੀਕੋ ਦੀ ਦੀਵਾਰ ਤੇ ਪਹੁੰਚੇ ਨੇ, ਜਦਕਿ ਆਪਣਾ ਸਾਰਾ ਕੁਝ ਉਹਨਾਂ ਨੇ ਲੁਟਾ ਦਿੱਤਾ ਹੈ, ਆਪਣਾ ਸਾਰਾ ਕੁਝ ਉਹਨਾਂ ਨੇ ਤਬਾਹ ਕਰ ਲਿੱਤਾ ਹੈ। ਲੇਕਿਨ ਅੱਜ ਜਦੋਂ ਇੱਕ ਹੋਰ ਲਿਸਟ ਦਾ ਖਾਦਸਾ, ਇੱਕ ਹੋਰ ਲਿਸਟ ਬਾਰੇ ਵਿਦੇਸ਼ ਸਕੱਤਰ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਕਿ ਚਾਰ ਸੌ ਸਤਾਸੀ ਭਾਰਤੀਆਂ ਨੂੰ ਡਿਪੋਰਟ ਹੋਰ ਕੀਤਾ ਜਾਵੇਗਾ, ਉਸ ਨੂੰ ਸੁਣ ਕੇ ਪੂਰੇ ਭਾਰਤ ਦੇ ਵਿੱਚ ਇੱਕ ਨਿਰਾਸ਼ਾ ਦੀ ਲਹਿਰ ਹੈ। ਸੋ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਕੁਐਸਚਨ ਇਹੀ ਹੈ ਕਿ ਚਾਰ ਸੌ ਸਤਾਸੀ ਜਿਹੜੇ ਭਾਰਤੀ ਡਿਪੋਰਟ ਹੋਰ ਹੋਣਗੇ ਔਰ ਕੀ ਉਹਨਾਂ ਦੇ ਨਾਲ ਵੀ ਅਣਮਨੁੱਖੀ ਤਸ਼ੱਦਦ ਕੀਤਾ ਜਾਵੇਗਾ, ਉਹਨਾਂ ਦੇ ਵੀ ਹੱਥਾਂ 'ਚ ਹੱਥਕੜੀਆਂ, ਪੈਰਾਂ 'ਚ ਬੇੜੀਆਂ ਹੋਣਗੀਆਂ, ਜਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰਾਹਤ ਜਿਹੜੀ ਹੈ ਮਿਲੇਗੀ, ਜਾਂ ਫਿਰ ਉਹ ਜਿਹੜਾ ਲੜਾਕੂ ਵਿਮਾਨ ਹੈ ਯੂ ਐਸ ਏ ਦਾ, ਕੀ ਉਹ ਦੁਬਾਰਾ ਫਿਰ ਪੰਜਾਬ ਹੀ ਉਤਰੇਗਾ ਜਾਂ ਗੁਜਰਾਤ, ਦਿੱਲੀ ਜਾਂ ਬਾਕੀ ਸਟੇਟਸ ਦੇ ਏਅਰਪੋਰਟ ਦੇ ਉੱਪਰ ਉਤਰੇਗਾ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।